ਠੀਕ।
ਓਕੇ।
ਚਲੋ ਚਲੋ।
ਥੋੜੀ ਤੀਜੀ ਬੁੱਕ ਦਾ ਇੰਤਜ਼ਾਰ ਕਰਾਂਗੇ।
ਕੋਈ ਹੀਰੇ ਮੋਤੀ ਲੱਭ ਕੇ ਤਾਂ ਮੇਰਾ ਮੁਸਾਫਿਰ। ਬਹੁਤ ਬਹੁਤ।
ਬਸ।
ਆ ਜਾਓ ਜੀ।
ਠੀਕ ਹੈ ਜੀ, ਨਾਲ ਨਾਲ।
ਖਾਈ ਰਹੋ।
ਇਹ
ਅੱਜ ਤੋਂ 10 5 ਸਾਲ।
ਆ ਜਾਓ ਸਰ, ਆ ਜਾਓ, ਆ ਜਾਓ, ਆ ਜਾਓ। ਤੁਹਾਡੇ ਬਿਨਾਂ ਫੋਟੋ ਹੀ ਜਾਂਦੀ।
ਢਿੱਡ ਬਿਨਾਂ ਕਿੱਥੇ ਗੱਲ ਬਣਦੀ ਹੈ।
ਠੀਕ ਹੈ।
ਅੱਖ ਵਿੱਚ।
ਸਮਾਣਾ ਤੋਂ ਜਾਣੇ ਮਾਣੇ ਕਵੀ ਪ੍ਰਭਾਤ ਵਰਮਾ ਜੀ, ਪ੍ਰਭਾਤ ਵਰਮਾ ਜੀ, ਜਿਨ੍ਹਾਂ ਨੇ ਆਪਣੇ ਕਾਵਿ ਸੰਗ੍ਰਹਿ ਦੀ ਅੱਗੇ ਵਧਾਉਂਦੇ ਹੋਏ ਉਹਨਾਂ ਵੱਲੋਂ ਆਪਣੀ ਨਵੀਂ ਜੋ ਪੁਸਤਕ ਹੈ ਮੁਸਾਫਰ, ਮੁਸਾਫਰ ਅੱਜ ਰਿਲੀਜ਼ ਕੀਤੀ ਗਈ ਹੈ। ਇਹ ਪੁਸਤਕ ਉਹਨਾਂ ਨੇ ਆਪਣੀ ਮਾਤਾ ਜੀ ਉਹਨਾਂ ਵੱਲੋਂ ਰਿਲੀਜ਼ ਕਰਵਾਈ ਹੈ। ਅੱਜ ਸਮਾਣਾ ਦੇ ਵਿੱਚ ਜੋ ਪ੍ਰਮੁੱਖ ਹਸਤੀਆਂ ਨੇ, ਉਹਨਾਂ ਵੱਲੋਂ ਇਸ ਕਿਤਾਬ ਨੂੰ ਰਿਲੀਜ਼ ਕੀਤਾ ਗਿਆ ਹੈ। ਆਓ ਗੱਲ ਕਰਦੇ ਹਾਂ ਪ੍ਰਭਾਤ ਜੀ ਨਾਲ। ਪ੍ਰਭਾਤ ਜੀ, ਜੋ ਤੁਸੀਂ ਅੱਜ ਇਹ ਮੁਸਾਫਿਰ ਜੋ ਬੁੱਕ ਹੈ, ਤੁਸੀਂ ਅੱਜ ਆਪਣੀ ਕਵਿਤਾਵਾਂ ਦੀ ਰਿਲੀਜ਼ ਕੀਤੀ ਹੈ, ਕੀ ਕਹਿਣਾ ਚਾਹੋਗੇ? ਕਿੰਨਵੀਂ ਬੁੱਕ ਹੈ ਤੁਹਾਡੀ ਇਹ?
ਇਹ ਮੇਰੀ ਸੈਕੰਡ ਬੁੱਕ ਹੈ ਜੀ, ਦੂਸਰੀ ਕਿਤਾਬ ਹੈ। ਤੇ ਇਸ ਕਿਤਾਬ ਦੇ ਵਿੱਚ ਉਹਨਾਂ ਸਾਰੀਆਂ ਗੱਲਾਂ ਨੂੰ, ਉਹਨਾਂ ਸਾਰੇ ਮੁੱਦਿਆਂ ਨੂੰ ਸ਼ਾਮਲ ਕੀਤਾ ਗਿਆ ਹੈ ਜੋ ਕਿ ਮਨੁੱਖੀ ਸੁਭਾਅ ਦੇ ਨਾਲ ਸੰਬੰਧਿਤ ਨੇ। ਇਸ ਵਿੱਚ ਲੋਕਡਾਊਨ ਵੀ ਹੈ, ਇਸ ਵਿੱਚ ਤਾਲਾਬੰਦੀ ਦੀ ਗੱਲ ਵੀ ਹੈ, ਇਸ ਵਿੱਚ ਕਿਸਾਨੀ ਅੰਦੋਲਨ ਵੀ ਹੈ, ਇਸ ਵਿੱਚ ਸਕੂਨ ਵੀ ਹੈ, ਇਸ ਵਿੱਚ ਜਨੂੰਨ ਵੀ ਹੈ, ਇਸ ਵਿੱਚ ਮੁਹੱਬਤ ਦੇ ਰਿਸ਼ਤੇ ਵੀ ਨੇ, ਇਸ ਵਿੱਚ ਜੁਦਾਈ ਦੀਆਂ ਗੱਲਾਂ ਵੀ ਨਾਲ ਨੇ। ਤੇ ਨਾਲ ਦੀ ਨਾਲ ਕੀ ਹੈ, ਮਨੁੱਖੀ ਕੋਸ਼ਿਸ਼ਾਂ ਨੇ ਜੋ ਕਿ ਮਨੁੱਖ ਨੂੰ ਕੀ ਹੈ, ਆਪਣੀ ਮੰਜ਼ਿਲ ਦੇ ਨਜ਼ਦੀਕ ਪਹੁੰਚਾਉਂਦੀਆਂ ਨੇ। ਤੇ ਕੋਸ਼ਿਸ਼ ਕੀਤੀ ਗਈ ਹੈ ਵੀ ਜਿਹੜੀ ਕਵਿਤਾਵਾਂ ਨੇ ਉਹ ਸਮਾਜ ਨੂੰ ਕੀ ਹੈ, ਕੁਝ ਸੇਧ ਦੇ ਸਕਣ।
ਕਿੰਨਵੀਂ ਕਿਤਾਬ ਹੈ ਤੁਹਾਡੀ ਇਹ?
ਇਹ ਮੇਰੀ ਸੈਕੰਡ ਕਿਤਾਬ ਹੈ।
ਪਹਿਲਾਂ ਕਿਹੜੀ ਕਿਤਾਬ ਸੀਗੀ ਤੁਹਾਡੀ?
ਇਸ ਤੋਂ ਪਹਿਲਾਂ ਵਜੂਦ ਦੀ ਜੱਦੋ-ਜਹਿਦ ਜਿਹੜੀ ਕਿਤਾਬ ਹੈ, ਉਹ ਕੀ ਆ, ਪਾਠਕਾਂ ਦੀ ਝੋਲੀ 'ਚ ਪਾਈ ਸੀ। ਤੇ ਇਹ ਦੂਸਰੀ ਕਿਤਾਬ ਹੈ ਜੀ, ਮੁਸਾਫਰ।
ਮੁਸਾਫਿਰ ਨਾਮ ਰੱਖਣ ਦਾ ਕੋਈ ਮਕਸਦ?
ਮੈਂ ਮਹਿਸੂਸ ਕਰਦਾ ਕਿ ਅਸੀਂ ਇਸ ਧਰਤੀ ਦੇ ਸਾਰੇ ਮੁਸਾਫਰ ਹਾਂ ਤੇ ਅਸੀਂ ਸਾਰਿਆਂ ਨੇ ਆਪਣਾ ਸਫ਼ਰ ਨੂੰ ਪੂਰਾ ਕਰਨਾ ਹੈ ਤੇ ਸਾਡੇ ਕੋਲ ਇੱਕ ਸਮਾਂ ਹੁੰਦਾ ਹੈ ਕਿ ਅਸੀਂ ਇਸ ਸਮੇਂ ਦੇ ਵਿਚਕਾਰ ਸਮਾਜ ਨੂੰ ਕੀ ਦੇਣ ਦੇ ਸਕਦੇ ਹਾਂ, ਆਪਣੀਆਂ ਕੀ ਪੈੜਾਂ ਛੱਡ ਸਕਦੇ ਹਾਂ, ਤਾਂ ਹੀ ਇਸ ਪੁਸਤਕ ਦਾ ਨਾਮ ਕੀ ਹੈ, ਮੁਸਾਫਰ ਰੱਖਿਆ ਗਿਆ।
ਇਹ ਸੀ ਪ੍ਰਭਾਤ ਵਰਮਾ ਜੀ, ਜਿਨ੍ਹਾਂ ਦੀਆਂ ਰਚਨਾਵਾਂ ਨੇ, ਕਵਿਤਾਵਾਂ ਨੇ ਅਸੀਂ ਸੋਸ਼ਲ ਮੀਡੀਆ 'ਤੇ ਜਾਂ ਆਪਣਾ ਜਿੰਨੇ ਵੀ ਨਿਊਜ਼ ਚੈਨਲਾਂ ਦੇ ਉੱਤੇ ਵੀ ਅਸੀਂ ਉਹਨਾਂ ਦੀਆਂ ਦੇਖਦੇ ਰਹਿੰਦੇ ਹਾਂ। ਅਤੇ ਗੱਲ ਕਰਾਂਗੇ ਪ੍ਰਵੀਨ ਜੀ ਨਾਲ। ਹਾਂਜੀ ਪ੍ਰਵੀਨ ਜੀ, ਪ੍ਰਵੀਨ ਜੀ ਖੁਦ ਵੀ ਇੱਕ ਕਾਵਿ ਰਾਈਟਰ ਨੇ। ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਪ੍ਰਭਾਤ ਜੀ ਨੇ ਆਪਣੀ ਬੁੱਕ ਰਿਲੀਜ਼ ਕੀਤੀ ਹੈ?
ਮੈਨੂੰ ਸਭ ਤੋਂ ਪਹਿਲਾਂ ਤਾਂ ਬਹੁਤ ਖੁਸ਼ੀ ਹੋ ਰਹੀ ਹੈ, ਮਾਣ ਮਹਿਸੂਸ ਹੋ ਰਿਹਾ ਕਿ ਪ੍ਰਭਾਤ ਵਰਮਾ ਜੀ ਵਰਗੇ ਬਹੁਤ ਵਧੀਆ ਰਾਈਟਰ ਜਿਹੜੇ ਨੇ, ਉਹ ਮੇਰੇ ਦੋਸਤ ਨੇ ਤੇ ਮੈਂ ਕਾਫੀ ਹੱਦ ਤੱਕ ਪਹਿਲਾਂ ਮਤਲਬ ਇਹਨਾਂ ਤੋਂ ਹੀ ਲਿਖਣਾ ਜਿਹੜਾ ਉਹ ਸਿੱਖਿਆ ਤੇ ਇਹਨਾਂ ਦੀ ਇਹ ਦੂਜੀ ਜਿਹੜੀ ਆ ਕਾਵਿ ਸੰਗ੍ਰਹਿ ਆ, ਇਹ ਬਹੁਤ ਵਧੀਆ ਜਿਹੜੀ ਮਨੁੱਖਤਾਵਾਦੀ, ਮਾਨਵਤਾਵਾਦੀ ਵਿਚਾਰਾਂ ਦੇ ਨਾਲ ਮਤਲਬ ਪੂਰੀ ਤਰ੍ਹਾਂ ਇਹ ਵਧੀਆ ਜਿਹੜੀ ਕਿਤਾਬ ਆ, ਇਹ ਇਹਨਾਂ ਵੱਲੋਂ ਰਿਲੀਜ਼ ਕੀਤੀ ਗਈ ਹੈ ਜੀ।
ਜਸਵਿੰਦਰ ਜੀ ਨੇ ਸਾਡੇ ਨਾਲ, ਟੀਚਰ ਯੂਨੀਅਨ ਦੇ ਪ੍ਰਧਾਨ। ਹਾਂਜੀ ਜਸਵਿੰਦਰ ਜੀ, ਕੀ ਕਹਿਣਾ ਚਾਹੋਗੇ ਜੋ ਕਵਿਤਾਵਾਂ ਦੇ ਮਾਧਿਅਮ ਦੇ ਨਾਲ ਵੱਖ-ਵੱਖ ਜਿਹੜੇ ਮੁੱਦੇ ਨੇ ਉਹ ਚੱਕੇ ਜਾਂਦੇ ਨੇ?
ਪ੍ਰਭਾਤ ਵਰਮਾ ਜੀ ਇੱਕ ਬਹੁਤ ਵਧੀਆ ਲੇਖਕ ਨੇ, ਲਿਖਾਰੀ ਨੇ, ਕਵੀ ਨੇ ਤੇ ਪ੍ਰਭਾਤ ਵਰਮਾ ਜੀ ਨੇ ਜਿਹੜੀ ਮੁਸਾਫਿਰ ਕਿਤਾਬ ਲਿਖੀ ਆ, ਉਹਦੀ ਇੱਕ ਇੱਕ ਜਿਹੜੀ ਰਚਨਾ ਹੈ ਉਹ ਸ਼ਲਾਘਾਯੋਗ ਹੈਗੀ ਹੈ। ਬਹੁਤ ਵਧੀਆ ਰਚਨਾ ਕਰੀ ਹੋਈ ਹੈ ਔਰ ਕੱਲੀ ਕੱਲੀ ਚੀਜ਼ ਜਿਹੜੀ ਹੈਗੀ ਹੈ ਇਸ ਕਿਤਾਬ ਦੀ ਪੜ੍ਹਨਯੋਗ ਆ। ਮੈਂ ਸਮੂਹ ਪਾਠਕਾਂ ਨੂੰ ਬੇਨਤੀ ਕਰਾਂਗਾ ਵੀ ਕਿਤਾਬ ਜ਼ਰੂਰ ਪੜ੍ਹਨ ਜੀ।
ਤਰਲੋਚਨ ਤੋਚੀ ਜੀ, ਹਾਂਜੀ, ਤੁਸੀਂ ਵੀ ਕਵਿਤਾਵਾਂ ਲਿਖਦੇ ਹੋ, ਤੁਸੀਂ ਕਿਤਾਬ ਇਹਨਾਂ ਦੀ ਪੜ੍ਹੀ ਵੀ ਹੋਣੀ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਪ੍ਰਭਾਤ ਵਰਮਾ ਜੀ ਦੀ ਇਹ ਦੂਸਰੀ ਕਿਤਾਬ ਹੈ। ਪਹਿਲੀ ਕਿਤਾਬ ਇਹਨਾਂ ਦੀ ਵਜੂਦ ਦੀ ਜੱਦੋ-ਜਹਿਦ ਆਈ ਸੀਗੀ ਤੇ ਜਦੋਂ ਕੋਈ ਸ਼ਾਇਰ ਜਿਹੜਾ ਉਹ ਦੂਜੀ ਤੀਜੀ ਕਿਤਾਬ ਤੱਕ ਪਹੁੰਚਦਾ ਹੈ, ਉਸ ਵਕਤ ਉਹਦੇ ਅੰਦਰ ਕਾਫੀ ਪ੍ਰੌੜਤਾ ਆ ਜਾਂਦੀ ਹੈ ਤੇ ਇਸ ਪੱਖੋਂ ਪ੍ਰਭਾਤ ਜਿਹੜਾ ਹੈਗਾ ਉਹ ਵਧਾਈ ਦਾ ਪਾਤਰ ਹੈ। ਇਹਦੀਆਂ ਰਚਨਾਵਾਂ 'ਚ ਕਾਫੀ ਪ੍ਰੌੜਤਾ ਆਈ ਹੈ ਤੇ ਉਮੀਦ ਕਰਦੇ ਹਾਂ ਕਿ ਸਾਰੇ ਸਮੂਹ ਸਮਾਜ ਦੇ ਵਰਗ ਜਿਹੜੇ ਨੇ ਉਹ ਇਸ ਕਿਤਾਬ ਨੂੰ ਪੜ੍ਹਨਗੇ ਤੇ ਉਹਨਾਂ ਦੀ ਹੀ ਗੱਲ ਕਰੀ ਗਈ ਹੈ ਤੇ ਉਹਨਾਂ ਨੂੰ ਇਹ ਲੱਗੇਗਾ ਕਿ ਪ੍ਰਭਾਤ ਜੀ ਨੇ ਸਾਡੀ ਹੀ ਗੱਲ ਕਰੀ ਹੈ ਤੇ ਇਸ ਤਰ੍ਹਾਂ ਪ੍ਰਭਾਤ ਜੀ ਸਾਡੇ ਸਮਾਣੇ ਦਾ ਨਾਮ ਰੌਸ਼ਨ ਕਰ ਰਹੇ ਨੇ। ਉਮੀਦ ਕਰਦੇ ਹਾਂ ਇਸ ਤੋਂ ਬਿਹਤਰ ਹੋਰ ਸਿਰਜ ਸਕਣਗੇ।
ਸਾਡੇ ਨਾਲ ਨੇ ਸਤਪਾਲ ਜੋਰੀ ਜੀ, ਸਮਾਜ ਸੇਵਕ। ਹਾਂਜੀ, ਕੀ ਕਹਿਣਾ ਚਾਹੋਗੇ ਜੋਰੀ ਸਾਹਿਬ? ਤੁਸੀਂ ਤਾਂ ਆਪ ਵੀ ਭਾਸ਼ਣ ਵੀ ਦਿੰਦੇ ਹੋ ਤੇ ਬਹੁਤ ਵੱਡੇ ਵਿਚਾਰ ਰੱਖਦੇ ਹੋ ਤੇ ਕਵਿਤਾਵਾਂ ਦੇ ਮਾਧਿਅਮ ਦੇ ਨਾਲ ਜੋ ਰੱਖੇ ਜਾਂਦੇ ਨੇ ਉਹਨਾਂ ਬਾਰੇ ਜਾਂ ਪ੍ਰਭਾਤ ਜੀ ਨੇ ਜੋ ਕਵਿਤਾ ਅੱਜ ਰਿਲੀਜ਼ ਕੀਤੀ ਹੈ।
ਪ੍ਰਭਾਤ ਵਰਮਾ ਜੀ ਸਾਡੇ ਕਲਾ ਮੰਚ ਦੇ ਰੈਗੂਲਰ ਮੈਂਬਰ ਨੇ। ਸਾਡੇ ਜਿੰਨੇ ਵੀ ਅਸੀਂ ਕਵੀ ਹਾਂ, ਅਸੀਂ ਸਮਾਜਿਕ ਬੁਰਾਈ ਵਾਸਤੇ ਹੀ ਲਿਖਦੇ ਹਾਂ। ਸਾਡਾ ਇੱਕ ਇਹ ਫਰਜ਼ ਬਣਦਾ ਕਿ ਸਮਾਜ ਦੇ ਵਿੱਚ ਜੋ ਬੁਰਾਈ ਉਸ 'ਤੇ ਲਿਖੀਏ। ਵਰਮਾ ਜੀ ਦੀ ਜਿਹੜੀ ਇਹ ਦੇਣ ਹੈ ਮੁਸਾਫਿਰ, ਐਕਚੁਅਲੀ ਜੇ ਸਮਝਿਆ ਜਾਵੇ ਅਸੀਂ ਲੋਕ ਹੈ ਹੀ ਮੁਸਾਫਿਰ। ਇੱਥੇ ਚੱਕਰ ਇਸੇ ਗੱਲ ਦਾ ਪੈਂਦਾ, ਹਰ ਆਦਮੀ ਇਹ ਸਮਝਦਾ ਵੀ ਮੈਂ ਤਾਂ ਪਰਮਾਨੈਂਟ ਰਹਿਣ ਵਾਸਤੇ ਆਇਆ। ਵਰਮਾ ਜੀ ਰਿਅਲਾਈਜ਼ ਕਰਾ ਰਹੇ ਨੇ ਵੀ ਆਪਣੀ ਇਹ ਲਾਈਫ ਮੁਸਾਫਿਰ ਦੀ ਤਰ੍ਹਾਂ, ਪਤਾ ਨਹੀਂ ਕਦ ਇੱਥੋਂ ਚਲੇ ਜਾਣਾ ਹੈ। ਜਦੋਂ ਸਾਡੇ ਮਨ 'ਚ ਇਹ ਗੱਲ ਹੋਏਗੀ ਵਾਕਈ ਅਸੀਂ ਮੁਸਾਫਿਰ ਹਾਂ, ਤਾਂ ਅਸੀਂ ਮਾੜੇ ਕੰਮਾਂ ਤੋਂ ਵੀ ਦੂਰ ਰਹਾਂਗੇ ਤੇ ਅੱਛੇ ਕੰਮ ਕਰਕੇ ਸਮਾਜ ਨੂੰ ਕੁਛ ਨਾ ਕੁਛ ਦੇਣ ਹੋਏਗੀ। ਇਹ ਵਰਮਾ ਜੀ ਦਾ ਜੋ ਲਿਖਾ ਹੈ, ਬਹੁਤ ਵਧੀਆ ਗੱਲਬਾਤ ਹੈ।
ਮੁਸਾਫਿਰ ਯਾਨੀ ਕਿ ਇੱਕ ਜਿਹੜਾ ਸਾਡਾ ਘਰ ਹੈ, ਉਹ ਇੱਕ ਮੁਸਾਫਰਖਾਨਾ ਹੀ ਹੈ। ਮੁਸਾਫਰਖਾਨਾ, ਅਸੀਂ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿ ਰਹੇ ਹਾਂ ਅਤੇ ਕਦੋਂ ਇਹਨੂੰ ਚਲੇ ਜਾਣਾ ਅੱਗੇ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਜਿਹੜੀ ਅੱਜ ਕਿਤਾਬ ਹੈ, ਜਿਹੜੀ ਇਹਨਾਂ ਵੱਲੋਂ ਕਵਿਤਾ ਨੇ ਜਿਹੜੀਆਂ ਇਹ ਲਿਖੀਆਂ ਗਈਆਂ ਨੇ। ਜੋ ਕਵਿਤਾਵਾਂ ਨੇ ਇਹ ਬਹੁਤ ਕੁਛ ਦੱਸਦੀਆਂ ਨੇ। ਪ੍ਰਭਾਤ ਜੀ, ਇੱਕ ਗੱਲ ਪੁੱਛਣਾ ਚਾਹਾਂਗੇ ਕਿ ਠੀਕ ਹੈ, ਕਵੀ ਹੈਗੇ ਨੇ, ਮੁੱਦੇ ਵੀ ਚੱਕਦੇ ਨੇ, ਕੁਛ ਮੁੱਦੇ ਨੇ ਜਿਹੜੇ ਉਹ ਅੱਜ ਕੱਲ੍ਹ ਜਿਵੇਂ ਦੀ ਸਰਕਾਰੀ ਤੰਤਰ ਹੋ ਗਿਆ, ਉਹਦੇ ਵਿੱਚ ਦਬ ਕੇ ਰਹਿ ਜਾਂਦੇ ਨੇ, ਕੁਛ ਡਰ ਭੈ ਦੇ ਵਿੱਚ ਰਹਿ ਜਾਂਦੇ ਨੇ, ਕੁਛ ਮੁੱਦੇ ਨੇ ਉਹ ਨਹੀਂ ਚੱਕੇ ਜਾਂਦੇ ਹੈਗੇ। ਕੀ ਲੱਗਦਾ ਤੁਹਾਨੂੰ ਇਹਦੇ ਵਿੱਚ ਕਵੀਆਂ ਦੀ ਕੀ ਅੱਜ ਅਹਿਮੀਅਤ ਰਹਿ ਗਈ ਹੈ? ਕੋਈ ਟਾਈਮ ਹੁੰਦਾ ਸੀਗਾ ਵੀ ਕਵੀ ਵੱਲੋਂ ਇੱਕ ਇੱਕ ਵਰਡ ਹੈ ਜਿਹੜਾ ਉਹ ਲੋਕਾਂ ਵੱਲੋਂ ਸੁਣਿਆ ਜਾਂਦਾ ਸੀਗਾ।
ਮੈਨੂੰ ਐਂ ਲੱਗਦਾ ਕਿ ਕੋਈ ਕਵੀ ਤਾਂ ਹੀ ਬਣਦਾ ਜਦੋਂ ਉਹ ਸਮਾਜ ਦੇ ਦੁੱਖਾਂ ਨੂੰ ਖੁਦ ਮਹਿਸੂਸ ਕਰਦਾ ਅਤੇ ਸਮਾਜ ਦੇ ਦੁੱਖਾਂ ਨੂੰ ਕੀ ਹੈ ਪ੍ਰਗਟ ਕਰਨ ਦਾ ਇੱਕ ਜ਼ਰੀਆ ਹੁੰਦੇ ਨੇ ਸ਼ਬਦ, ਅਤੇ ਇਹਨਾਂ ਹਰਫਾਂ ਦੇ ਰਾਹੀਂ ਹੀ ਉਹ ਜਿਹੜਾ ਕਵੀ ਹੈ ਉਹ ਆਪਣੀ ਵੇਦਨਾ ਕੀ ਹੈ ਪੇਸ਼ ਕਰਦਾ। ਅਤੇ ਅੱਜ ਕੱਲ੍ਹ ਮੈਂ ਇਸ ਗੱਲ ਨੂੰ ਮਹਿਸੂਸ ਕਰਦਾ ਕਿ ਜਿਹੜੇ ਅੱਜ ਦੇ ਕਵੀ ਨੇ ਉਹ ਕੀ ਹੈ ਸਮਾਜ ਦੀ ਸਹੀ ਤਸਵੀਰ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਅਤੇ ਯੋਗਦਾਨ ਇਸ ਵਿੱਚ ਸੋਸ਼ਲ ਮੀਡੀਆ ਦਾ ਵੀ ਬਹੁਤ ਵੱਡਾ ਹੈ, ਕਿਉਂਕਿ ਉਹ ਸੋਸ਼ਲ ਮੀਡੀਆ ਦੇ ਰਾਹੀਂ ਕੀ ਆਪਣੇ ਜਿਹੜੇ ਵਿਚਾਰ ਨੇ ਉਹ ਕੀ ਹੈ ਲੋਕਾਂ ਤੱਕ ਪਹੁੰਚਾਉਣ ਦਾ ਯਤਨ ਕਰਦੇ ਨੇ। ਮੈਂ ਆਪਣੇ ਵੱਲੋਂ ਜਿਹੜੇ ਸਾਰੇ ਮੇਰੇ ਮਿੱਤਰ ਆਏ ਨੇ, ਮੇਰੇ ਦੋਸਤ ਆਏ ਨੇ, ਸਭਾ ਦੇ ਵੱਖ-ਵੱਖ ਮੈਂਬਰ ਆਏ ਨੇ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਕਿਤਾਬ ਦੀ ਸ਼ਾਨੋ ਸ਼ੌਕਤ ਨੂੰ ਹੋਰ ਵਧਾਇਆ। ਅਤੇ ਖਾਸ ਤੌਰ 'ਤੇ ਨਾਲ ਮੈਂ ਸੋਸ਼ਲ ਮੀਡੀਆ ਦੇ ਸਾਰੇ ਮੈਂਬਰਾਂ ਦਾ ਵੀ, ਸਾਰੇ ਪੱਤਰਕਾਰਾਂ ਦਾ ਵੀ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਕੀਮਤੀ ਸਮਾਂ ਸਾਨੂੰ ਦਿੱਤਾ। ਧੰਨਵਾਦ ਜੀ।